ہاں جی، کی حال چال ساریاں دے؟ ٹھیک ٹھاک، ودھیا۔ تے ویڈیو اسیں بنا آئے آں سندیپ دیدی ہوناں کول، تے ہن اسیں ਵਾਪਸੀ ਤੇ ਆਉਣ ਡਏ ਤੇ ਵਿਨੋਦ ਦਾ ਪਿੰਡ ਲੱਗੇ ਲੰਘਣ। ਫੇਰ ਅੱਜ ਮੁੰਡੇ ਦਾ ਬਰਥਡੇ ਤੇ ਸੋਚਿਆ ਵੀ ਉਹਨੂੰ ਸਰਪਰਾਇਜ਼ ਤੇ ਦਿੰਦੇ ਆਂ। ਤੇ ਹੁਣ ਉਹਦੇ ਇੱਥੋਂ ਪਹਿਲਾਂ ਤੇ ਕੇਕ ਖਰੀਦਾਂਗੇ। ਉਮੀਦ ਵਾ ਵੀ ਕੇਕ ਵਾਲੀ ਦੁਕਾਨ ਖੁੱਲ੍ਹੀ ਹੋਵੇ, ਬਾਕੀ ਸਭ ਠੀਕ ਵਾ। ਜੇ ਨਾ ਖੁੱਲ੍ਹੀ ਹੋਈ ਫੇਰ ਸਿੱਧੇ ਚੁੱਪ ਚਪੀਤੇ ਘਰ ਚਲ ਜਾਣਾ ਮਾਮਾ ਜੀ। ਹੈਂ?
ਫੇਰ ਏਦਾਂ ਹੀ ਕਰਨੀ ਪੈਣੀ ਏ।
ਫੇਰ ਆਪਾਂ ਨੂੰ ਏਦਾਂ ਕਰਨੀ ਪੈਣੀ ਆ। ਫਿਲਹਾਲ ਅਸੀਂ ਬਟਾਲੇ ਪਹੁੰਚ ਗਏ ਆਂ ਤੇ ਇੱਥੋਂ ਖਰੀਦਦੇ ਆਂ ਕੇਕ ਤੇ ਮੁੰਡੇ ਨੂੰ ਫੇਰ ਸਰਪਰਾਇਜ਼ ਦਿੰਦੇ ਆਂ। ਇਹ ਨਹੀਂ ਆ ਮਾਮਾ ਜੀ, ਜਾਣ ਦਿਓ ਅੱਗੇ। ਅੱਗੇ ਜਾਣ ਦਿਓ, ਉਹ ਸਾਰਾ ਉੱਥੋਂ ਨਾ ਐਂ ਨੂੰ ਲੈਫਟ ਟਰਨ ਹੋ ਜਾਣਾ ਜਦੋਂ ਆਪਾਂ ਅਗਲੇ ਅੱਡੇ 'ਚ ਜਾ ਕੇ ਨਾ।
ਇੱਥੇ ਵੀ ਹੈਗੇ ਓਦਾਂ ਯਾਰ।
ਨਹੀਂ, ਉਹ ਉੱਥੇ ਵਧੀਆ ਮਿਲਦੇ ਭਾਜੀ।
ਅੱਛਾ, ਅੱਛਾ।
ਹਾਂ ਜੀ, ਉਹ ਅਗਲੇ ਅੱਡੇ 'ਚ ਜਾਣ ਦਿਓ ਤੇ ਉੱਥੋਂ ਮੁੰਡਾ ਸ਼ਾਇਦ ਤੁਹਾਡੇ ਵਾਲੀ ਸਾਈਡ ਤੋਂ ਹੀ ਆਇਆ, ਆਸਟ੍ਰੇਲੀਆ ਕਿ ਨਿਊਜ਼ੀਲੈਂਡ ਤੋਂ ਆਇਆ, ਉਹਨੇ ਦੁਕਾਨ ਖੋਲ੍ਹੀ ਬੜੀ ਸੋਹਣੀ। ਅੱਛਾ। ਕੇਕ ਚੰਗੇ ਬਣਾਉਂਦਾ ਉਹ।
ਠੀਕ ਹੈ।
ਤੇ ਉਹਦੇ ਕੋਲੋਂ ਹੁਣ ਲੈ ਕੇ ਕੇਕ ਤੇ ਜਾਂਦੇ ਆਂ। ਵਿਨੋਦ ਹੁਣ ਸਾਨੂੰ ਘਰ ਟੱਕਰ ਜੇ, ਜੇ ਨਾ ਟੱਕਰਿਆ ਤੇ ਫੇਰ ਗਿੰਦੂ ਕੋਲ ਕਟਾ ਦੇਣਾ ਏ।
ਤੇ ਅਸੀਂ ਉਹਦਾ ਨਾਂ ਲੈ ਕੇ ਆਪ ਕੱਟ ਲੈਣਾ।
ਆਹੋ, ਵਿਨੋਦ ਦਾ ਕੇਕ ਫੇਰ ਗਿੰਦੂ ਕੋਲ ਕਟਾ ਦੇਣਾ, ਜੋ ਮਰਜ਼ੀ ਹੋ ਜਾਏ। ਹੁਣ ਕੇਕ ਕਟਾਉਣਾ ਏ ਮੁੰਡੇ ਦਾ। ਐਂਡ ਵਾਲੇ ਮੋਮੈਂਟ ਤੇ ਅਸੀਂ ਬਣਾਇਆ ਪਲਾਨ ਤੇ ਹੁਣ ਜਾ ਕੇ ਤੇ ਵੇਹਨੇ ਆਂ।
ਮੈਂ ਤੈਨੂੰ ਪੁੱਛਣ ਡਿਆ।
ਤੁਸੀਂ ਦੱਸ ਦਿਓ ਕੋਈ ਹੋਰ ਚੋਇਸ ਹੈਗੀ ਤੇ ਉਹਦਾ ਇਹਨਾਂ ਕੋਲ ਇੱਕੋ ਹੀ ਹੈ, ਚਾਕਲੇਟ ਕੇਕ ਹੀ ਆਇਆ ਵੇਲੇ ਰੈਡੀ।
ਜਿਹੜਾ ਹੈਗਾ ਤੇ ਫੇਰ ਉਹਦੇ ਨਾਲ ਟਾਈਮ ਸਾਰਨਾ ਪੈਣਾ ਉਹਨੂੰ।
ਇੱਧਰ ਰੇੜ੍ਹਦੇ ਲੱਗੇ ਸਾਰਾ ਕੇਕਾਂ ਵਾਲਾ ਮਸਲਾ ਬਾਬਾ।
ਮੈਂ ਕਿਹਾ ਸਾਰਾ ਰੇੜ੍ਹ ਕੇ ਉੱਥੇ ਲੈ ਚੱਲੀਏ।
ਕੋਈ ਸਪੈਸ਼ਲ ਮੈਸੇਜ ਲਿਖਾਉਣਾ ਵਾ? ਮੈਂ ਤੇ ਵਿਨੋਦ ਸਿੰਘ ਹੀ ਲਿਖਾਇਆ, ਹੈਪੀ ਬਰਥਡੇ।
ਤੇ ਹੋਰ ਕੀ ਹੋਣਾ ਵਾ?
ਮੈਂ ਕੋਈ ਮਤਲਬ ਉਹਦਾ ਪੁੱਠਾ ਸਿੱਧਾ ਨਾਂ ਲਿਖਾਉਣਾ ਹੋਵੇ ਤੇ ਲਿਖਾ ਸਕਦੇ। ਰਹਿਣ ਦਿਓ, ਗੁੱਸਾ ਕਰੂ ਬਾਅਦ ਚ। ਕਹਿੰਦਾ ਮੈਂ ਕੇਕ ਮਾਰੇ ਵਗਾਤਾ ਹੀ ਮੂੰਹ ਤੇ ਨਿਕਲ
ਲੈ। ਅਸੀਂ ਅੰਦਰ ਰਹਿ ਕੇ ਕੇਕ ਕੰਧੋਂ ਪਾਰ।
ਕੇਕ ਕੰਧ ਨਾਲ ਛਪਿਆ ਹੋਵੇ ਉੱਤੇ।
ਨਹੀਂ, ਨਹੀਂ, ਠੀਕ ਹੈ,
ਰੈਡੀ ਕਰਾ ਲਿਆ ਹੁਣ ਤੇ ਮੈਂ ਕਰਤਾ ਸਿਲੈਕਟ ਉਹ ਵਾਲਾ।
ਵਧੀਆ, ਵਧੀਆ।
ਉੱਤੇ ਹੁਣ ਲਿਖਦੇ ਲੱਗੇ। ਵੇਫਰ ਦੇ ਉੱਤੇ ਲਿਖੋਗੇ ਨਾਮ? ਚਲੋ। ਲੈ ਵੀ ਵਿਨੋਦ ਸਿਆਂ, ਤੇਰਾ ਕੇਕ ਅਸੀਂ ਖਰੀਦ ਲਿਆ ਈ, ਜੇ ਹੁਣ ਤੂੰ ਸਾਨੂੰ ਨਾ ਟੱਕਰਿਆ, ਅਸੀਂ ਤੁਹਾਡੀ ਕੰਧ ਨਾਲ ਮਲ ਜਾਣਾ ਈ। <laughs> ਜਿਹੜੀ ਗੱਲ ਈ ਉਹ।
ਟੂਣਾ ਕਰ ਜਾਣਾ ਬੂਹੇ।
ਟੂਣਾ ਕਰ ਜਾਣਾ ਈ ਬੂਹੇ ਤੁਹਾਡੇ ਅਗਾੜੀ। ਕੇਕ ਅਸੀਂ ਚਾਕਲੇਟ ਵਾਲਾ ਖਰੀਦ ਲਿਆ, ਹੁਣ ਸਾਨੂੰ ਸਵਾਦ ਨਹੀਂ ਪਤਾ, ਪਰ ਬੇਕਰੀ ਜਿਹੜੀ ਤੁਹਾਡੇ ਲਾਗੇ ਸਭ ਤੋਂ ਵਧੀਆ, ਉਹਤੋਂ ਹੀ ਖਰੀਦਿਆ ਈ ਉਹ। ਤੇ ਬਸ ਤੇਰੇ ਕੋਲ ਅਸੀਂ ਆ ਗਏ 5 ਮਿੰਟਾਂ 'ਚ। ਪਰਨਾ ਪੁਰਨਾ ਬੰਨ੍ਹ ਲਾ, ਬਾਅਦ 'ਚ ਨਾ ਸਾਨੂੰ ਕਹੀਂ ਕਿ ਜੂੜੇ 'ਚ ਹੀ ਕੇਕ ਕਟਾਇਆ ਸਾਡੇ ਕੋਲ। ਕਿਉਂਕਿ ਇੱਕ ਵੇਲੇ ਮਾਮਾ ਜੀ ਬੰਦਾ ਪਹੁੰਚਾ ਹੁੰਦਾ ਨਾ ਉਹ ਪੋਜੀਸ਼ਨ 'ਚ ਸੌਣ ਸੂਣ ਵਾਲੀ 'ਚ, ਢਿੱਲਾ ਜਿਹਾ ਪਰਨਾ ਹੋਇਆ ਹੁੰਦਾ।
ਰਿਲੈਕਸ ਮੂਡ ਹੁੰਦਾ ਨਾ।
ਰਿਲੈਕਸ ਮੋਡ। ਕਰਦਾਂ ਕੁਰਦਾਂ ਅਸੀਂ ਨਾਲ ਹੀ ਚੁੱਕ ਲਈਆਂ। ਆ ਗਏ ਬਸ ਮੁੰਡਿਆ ਤੇਰੇ ਕੋਲ। ਆ ਗਏ, ਆ ਗਏ, ਆ ਗਏ, ਆ ਗਏ। ਆ ਵੀ ਮੁੰਡਿਆ, ਕੇਕ ਵੀ ਆ ਗਿਆ ਤੇਰਾ। ਵੇਖ ਲਿਆ ਉਹਨੇ ਮੈਨੂੰ ਲੱਗਦਾ।
ਹੈਂ?
ਵੇਖ ਲਿਆ ਲੱਗਦਾ ਉਹਨੇ।
ਉਹ ਲਾਈਟ ਤੇ ਜਗਾਈ ਆ ਤੇ।
ਹਾਂ।
Happy birthday to you, happy birthday to you. Cake ਡਿੱਗ ਲਿਆ ਵੀਰ, ਤੇਰੇ ਲਈ ਕੇਕ ਲੈ ਕੇ ਆਏ ਸਪੈਸ਼ਲ।
ਓਏ ਲੈ, ਅੱਜ ਕੇਕ ਤੇ ਕੇਕ ਹੀ ਵਰਨ ਡਿਆ।
ਕੀ ਕਹਿਣਾ ਚਾਹੋਗੇ ਆਪਣੇ ਬਰਥਡੇ ਤੇ? ਤੁਸੀਂ ਕਿੱਡੇ ਵੱਡੇ ਹੋ ਗਏ?
ਅੱਗੇ ਅੰਦਰ ਬਹਿ ਕੇ ਇਹ ਚੀਜ਼ ਦੱਸ ਪੁੱਛਣ ਡੇ ਮੈਨੂੰ ਵੀ ਤੈਨੂੰ ਕਿੱਦਾਂ ਦਾ ਲੱਗਾ। Thank you ਮਾਮਾ ਜੀ। ਤੇ ਸੱਚੀ ਗੱਲ ਦੱਸੀਏ ਨਾ,
ਹੈਪੀ ਬਰਥਡੇ ਟੂ। ਸਤਿ ਸ਼੍ਰੀ ਅਕਾਲ ਭੈਣ ਜੀ, ਵਧਾਈਆਂ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਓ ਬਰੂਨੋ,
ਕਿਰਪਾ ਕਿਰਪਾ,
ਓਏ ਹੋ ਲੈ।
ਬਰੂਨੋ ਨੂੰ ਬੜਾ ਚਾਅ ਚੜਿਆ।
Thank you ਭਾਈ, thank you.
ਹੋਰ ਕਿੱਦਾਂ ਫਿਰ, ਠੀਕ ਠਾਕ?
ਮੈਂ ਨਾ ਚੌਥਾ ਕੇਕ,
ਚੌਥਾ ਕੇਕ।
ਵੇਖਿਆ ਵੀ ਕਹਿ ਰਹੇ ਨਾ ਵੀ ਮੈਨੂੰ ਵਾਈਬਸ ਆ ਰਹੀਆਂ ਵੀ ਅੱਜ ਤੁਸੀਂ ਆਉਣਾ।
ਚੌਥਾ ਕੇਕ।
ਬਾਬੋ ਸਤਿ ਸ਼੍ਰੀ ਅਕਾਲ।
ਓਏ ਬਰੂਨੋ, ਬਸ ਕਰ, ਉਹਨੂੰ ਚਾਅ ਹੈ।
ਹੋਰ ਠੀਕ ਠਾਕ? ਮੈਂ ਹੀ ਲੇਟ ਹੋ ਗਿਆ ਆਉਂਦੇ ਆਉਂਦੇ। ਆਉਣਾ ਤੇ ਅਸੀਂ ਆਉਂਦਿਆਂ ਸੀ, ਗਿੰਦੂ ਨੂੰ ਫੋਨ ਲਾਇਆ ਸੀ ਅਸੀਂ।
ਹਾਂ,
ਮੈਂ ਜਾਂਦਿਆਂ ਲੈ ਕੇ ਜਾਂਦੇ ਤੇ ਤੂੰ ਹੀ ਉਦੋਂ ਬਾਬਕਾ ਵਾਲੇ ਦਿਨ ਤੈਨੂੰ ਮੈਂ ਫੋਨ ਲਾਇਆ।
ਆਹੋ,
ਫਿਰ ਮੈਂ ਮਾਮਾ ਆਪਾਂ ਹੋ ਆਈਏ, ਫੇਰ ਮੁੜ ਗਏ ਅਸੀਂ।
ਗੱਡੀ ਮੋੜੀ ਮੋੜੀ ਫੇਰ ਵਾਪਸ ਹੀ ਮੁੜ ਗਏ।
ਮੈਂ ਹੁਣ ਆਉਂਦਿਆਂ ਲੈ ਕੇ ਜਾਂਦੇ ਆ।
ਅੱਛਾ ਚਲੋ ਆਓ ਫੇ, ਆ ਵਧੀਆ ਟਾਈਮ ਸਗੋਂ ਮਾਤਾ ਦਾ।
ਚਲੋ ਫਿਰ let's cut the cake.
ਆਜੋ ਆਜੋ।
ਭਾਬੀ ਨੇ ਬੜਾ ਟੌਰ ਮਾਰਿਆ ਅੱਜ।
ਇਹਨੇ ਚੌਥਾ, ਮੈਂ ਨਾ ਮਾਮਾ ਜੀ ਇੱਕ ਸਵੇਰ ਅਰਲੀ ਮਾਰਨਿੰਗ, ਦੁਪਹਿਰੇ ਆ, ਹੁਣ ਫੇਰ ਚੌਥਾ ਕੇਕ ਆ ਗਿਆ।
ਅੱਜ ਫਿਰ ਪਤੀ ਦੇਵ ਕਾ ਬਰਥਡੇ ਹੈ ਨਾ। ਨਹੀਂ ਨਹੀਂ, ਵਧੀਆ
ਮਨਦੀਪ ਸਵੇਰੇ ਕਹਿੰਦੀ ਮੈਨੂੰ ਵਾਈਬਸ ਆ ਰਹੀਆਂ ਵੀ ਤੁਸੀਂ ਆਉਣਾ ਅੱਜ।
ਵਾਈਬਸ ਆ ਰਹੀਆਂ ਵੀ ਤੁਸੀਂ ਆਉਣਾ ਅੱਜ। ਬਰੂਨੋ, ਬਰੂਨੋ ਮੈਨੂੰ ਬੜੇ ਚਿਰ ਬਾਅਦ ਮਿਲਿਆ ਓਏ।
ਵੇਖ, ਡੈਕੋਰੇਸ਼ਨ ਵੀ ਮਿਲੀ ਪੂਰੀ।
ਲੈ ਨਹੀਂ, ਜ਼ਰੂਰੀ ਜ਼ਰੂਰੀ।
ਆ ਕੀ?
ਚਲੋ
ਓ ਤੇਰੀ ਤੇਰੀ, ਓਏ ਨਾ ਕੇਕ ਕੱਟ ਦੇ, ਕੇਕ ਛਾਲ ਮਾਰ ਕੇ।
ਬਰੂਨ, ਨਹੀਂ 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 ਨਹੀਂ, ਉਹਨੂੰ ਉਹ ਆਜੋ ਭਾਈ, ਆਜੋ।
ਆ ਜਾਓ ਭਾਜੀ, ਆ ਜਾਓ ਭਾਜੀ, ਇੱਧਰ ਆ ਜਾਓ।
ਇਸ ਵੇਰ ਵਾ ਬਰੂਨੋ, ਬਹਿ ਜਾ, ਬਸ ਟੇਕ ਕੇ ਬਹਿ ਜਾ ਹੁਣ।
ਲੈ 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 ਲੈ।
ਲੈ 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 ਲੈ।
ਓ ਯਾਰ ਕੋਈ ਗੱਲ ਨਹੀਂ, ਦੰਦੀਆਂ ਬੜੀਆਂ ਵੱਢਦਾ। ਕਿੰਨੇ ਸਾਲਾਂ ਦਾ ਹੋ ਗਿਆ ਗੱਭਰੂ ਫਿਰ?
4, 5, 6, 7 ਹੋ ਹੀ ਗਏ, 30 32 ਤੋਂ 31 ਤੋਂ ਪਲੱਸ ਹੋ ਗਏ।
31 ਪਲੱਸ ਹੋ ਗਿਆ। ਹਾਂ,
ਉਮਰ ਲੰਘਦੀ ਜਾ ਰਹੀ ਹੈ।
ਨਹੀਂ ਹਲੇ ਵਾਧੂ। ਓ ਮੈਂ ਤੇਰੀ ਭਲੀ ਹੋ ਜਾਏ, ਦੰਦੀਆਂ ਵੱਢੀਆਂ ਨਾ। ਬਰੂਨੋ ਬਸ ਕਰ ਹੁਣ, ਬਸ ਕਰ, ਇੰਨਾ ਚਾਅ ਨਾ ਕਰ, ਮੈਨੂੰ ਹੱਥ ਧੋਣ ਦੇ ਹੁਣ।
ਉਹਦੇ ਚ ਦੇ ਕੇ ਆ ਪਿੰਜਰੇ ਚ।
ਦੋ ਇਹਨੂੰ ਪਿੰਜਰੇ 'ਚ। ਮਾਸੀ ਨੂੰ ਦਬਕਾ ਮਾਰ, ਮਾਰ ਦਬਕਾ ਮਾਸੀ ਨੂੰ।
ਨਹੀਂ ਨਹੀਂ ਆ।
ਕਿਵੇਂ ਰਿਹਾ ਮਾਮਾ ਜੀ ਅੱਜ ਦਾ ਫਿਰ ਉੱਥੇ ਦਾ?
ਬਹੁਤ ਮਜ਼ਾ ਆਇਆ ਅੱਜ ਵੀਡੀਓ ਬਣਾਉਣ ਦਾ, ਬਹੁਤ ਮਜ਼ਾ ਆਉਂਦਾ, ਤੈਨੂੰ ਪਤਾ ਹੀ ਆ।
ਉਹ ਫਿਰ ਤੇ ਨਾਲ ਐਰਕੀ ਪਰ ਜ਼ਿਆਦਾ ਸਪੈਸ਼ਲ ਹੋ ਗਿਆ।
ਅੱਛਾ
ਪਹਿਲੀ ਵਾਰ ਜ਼ਿੰਦਗੀ 'ਚ 3 ਤੋਂ 4 ਕੇਕ ਕੱਟਣੇ, ਇੱਕ ਨਾਲੇ ਆ ਗਿਫਟ ਕੀਤਾ ਗਿਆ ਮੈਨੂੰ।
ਚਲੋ
ਆਹ
ਐਰਕਾ ਤੂੰ ਵਿਆਹਿਆ ਗਿਆ ਨਾ ਵੀਰ, ਗੱਲ ਆ ਹੋ ਗਈ ਨਾ।
ਆ ਜਿਵੇਂ
ਐਰਕਾ ਤੂੰ ਵੀਰ ਵਿਆਹਿਆ ਗਿਆ ਵਾ, ਤਾਂ ਕਰਕੇ ਕੰਮ ਸਪੈਸ਼ਲ ਹੋ ਗਿਆ ਵਾ। ਐਰਕਾ ਉਹ ਹੈਪੀ ਬਰਥਡੇ ਵਾਲੇ ਲੋਗੋ ਥੱਲੇ ਤੂੰ ਕੱਲਾ ਹੀ ਰਾਜ ਕਰ।
ਕੱਲਾ ਹੀ ਬਿਰਾਜਮਾਨ ਆ ਗਿਆ।
ਆਹੋ,
ਨਹੀਂ ਨਹੀਂ, ਬੜਾ ਵਧੀਆ ਰਿਹਾ ਅੱਜ।
ਕਿੰਨਵਾਂ ਕੇਕ ਵਾ?
ਚੌਥਾ।
ਤੀਸਰਾ ਕਿ ਚੌਥਾ?
ਚੌਥਾ ਕੇ
ਚੌਥਾ।
ਚੌਥਾ।
ਇੱਕ ਸਵੇਰੇ ਸਾਨੂੰ ਕੋਈ ਨਹੀਂ ਪਤਾ, ਗਿੰਦੂ ਨੇ ਤੇ ਤਰਨ ਨੇ ਰਾਤ ਦਾ ਲਿਆ ਕੇ ਰੱਖਿਆ ਸੀ ਵੀ ਰਾਤ 12 ਵਜੇ ਕਟਾਉਣਾ ਵਾ।
ਮੇਰੀ ਗੱਲ ਸੁਣ,
ਹਾਂ
ਫੇਰ ਮੈਂ ਇਹਨਾਂ ਨੂੰ ਦੋ ਫੇਰ ਉਹ ਸਵੇਰੇ ਇਹਨੂੰ ਨਹੀਂ ਪਤਾ ਤੇ ਸਵਖਤੇ ਚਾਹ ਤੋਂ ਪਹਿਲੋਂ ਕੇਕ ਕੱਟਿਆ।
ਫੋਟੋ ਵਧੀਆ ਲੱਗਦੀ ਆ।
ਹਾਂ
ਤੇ ਫੇਰ ਮੁੜ ਕੇ ਅਸੀਂ ਰਈਓਂ ਆਏ, ਉਹ ਸਰਬ ਨੇ ਆਰਡਰ ਕੀਤਾ ਸੀ ਕੇਕ ਕਾਲਜ ਦੇ, ਉਹ ਕੱਟਿਆ।
ਬਹੁਤ ਬਣਿਆ ਵਰਦ, ਕੀ ਲੱਗ ਰਹੇ ਹੋ।
ਮੁੜ ਕੇ ਇਹਦਾ ਸਾਲਾ ਲੈ ਆਇਆ, ਉਹ ਕੱਟਿਆ। ਹੁਣ ਚੌਥਾ।
ਹਾਂ।
ਅਸੀਂ ਤੇ ਸਾਡਾ ਕੇਕ ਉਹਦਾ ਦੂਜੇ ਨੰਬਰ ਤੇ ਆ ਜਾਣਾ ਸੀ। ਅਸੀਂ ਫਿਰ ਜਾਂਦੇ ਆ ਉਧਰ ਨੂੰ, ਫਿਰ ਤੁਸੀਂ, ਮੈਂ ਇੱਥੇ ਟਾਈਮ ਬੜਾ ਲੱਗ ਜਾਣਾ।
ਘਰੇ 4 ਵਜੇ ਆਏ ਆ।
ਉੱਥੋਂ ਬਾਬਕਾ ਵਾਲਿਓ?
ਇਹ ਮੰਮੀ ਦੀ ਮਾਂ।
ਮੈਂ ਤੁਹਾਨੂੰ ਕਿਹਾ ਸੀ ਨਾ ਮਾਮਾ ਜੀ।
ਭਿੰਦਾ ਹੋਣੀ ਮਿਲ ਗਏ।
ਆਪਾਂ ਤੁਹਾਨੂੰ ਕਿਹਾ ਸੀ ਨਾ ਵੀ
ਘੰਟਾ ਥੈਰੇਪੀ ਤੇ ਲੱਗ ਗਿਆ, ਪਹਿਲਾਂ ਗੁਰਦੁਆਰੇ ਚਲੇ ਗਏ, ਘੰਟਾ ਉੱਥੇ ਲੱਗ ਗਿਆ ਫਿਰ।
ਕੇਕ ਸ਼ੇਕ ਹੋ ਗਿਆ ਕੰਮ। ਚੱਲ ਵੀ ਮੁੰਡਿਆ।
ਕੇਕ ਤੇ ਸ਼ੇਕੋ ਸ਼ੇਕ ਹੋ ਗਿਆ ਕੰਮ।
ਆਓ ਮਾਮਾ ਜੀ।
ਤੁਹਾਡੇ ਅੱਜ ਆ ਇੱਥੇ ਵਾਲੀ ਬੇਕਰੀ ਵਾਲਿਆਂ ਨੂੰ ਤੇ ਬਥੇਰਾ ਫਾਇਦਾ ਹੋ ਗਿਆ ਹੋਣਾ। ਸਾਰੇ ਕੇਕ ਐਸੇ ਬੇਕਰੀ ਤੋਂ ਆਏ ਹੋਣੇ ਆ ਜਿੱਥੋਂ ਮੈਂ ਲਿਆ।
ਨਹੀਂ, ਆਪਾਂ ਉੱਥੋਂ ਲੈ ਕੇ ਆਏ, ਲੈ ਕੇ ਆਏ ਆ। ਦੋਵੇਂ ਉੱਥੋਂ ਲੈ ਕੇ ਆਏ।
ਅੱਛਾ, ਉੱਥੋਂ ਲਿਆਂਦੇ, ਮੈਂ ਇਹਦੇ ਕੋਲ ਲਿਆਇਆ।
ਰਾਤ ਵਾਲਾ ਹੀ। ਅੱਛਾ, ਇਹ ਗਗਨ ਪੂਰੇ ਜਿਹੜਾ।
ਆ ਜਿਹੜਾ ਉਹ ਮੁੰਡੇ ਨਹੀਂ ਨਵੇਂ, ਉਹਨਾਂ ਕੋਲ ਲੈ ਕੇ ਆਇਆ।
ਕੇਕ ਨਹੀਂ ਚੈੱਕ ਕੀਤਾ ਅੱਜ ਵਾਲਾ?
ਮੈਂ ਵੇਖੀਆਂ ਨਹੀਂ ਫੋਟੋ। ਚਲ ਆ ਵੀ।
ਨਹੀਂ, ਨਹੀਂ, ਵਧੀਆ ਬਣਾਇਆ। ਨਹੀਂ, ਇਹ ਬਹੁਤ ਵਧੀਆ ਬਣਾਉਂਦਾ ਇਹ ਵੀ ਮੁੰਡਾ।
ਆਹ ਕੀ ਆ?
ਇਹ ਅੱਗ ਲਾਉਣ ਨੂੰ।
ਮਾਮਾ ਉੱਤੇ ਇੱਕ ਨਾਂ ਲਿਖਾਉਣ ਲੱਗਾ, ਮੈਂ ਮਨਾ ਕੀਤਾ।
ਅੱਗ ਤਾਂ ਅਸੀਂ ਉੱਥੇ ਬਥੇਰੀ ਲਾ ਲਈ।
ਵਿਨੋਦ, ਮੈਂ ਮਾਮਾ ਜੀ ਨਾਂ ਲਿਖਾਉਣ ਲੱਗੇ ਉੱਤੇ ਇੱਕ, ਤੇ ਫਿਰ ਮੈਂ ਮਨਾ ਕੀਤਾ।
ਵੀਰ ਜੇ ਮਰਜ਼ੀ ਗੱਲਾਂ ਗੱਲਾਂ।
ਮਾਮਾ ਜੀ।
ਓਏ ਐਨ ਕਰੀਂ।
ਸਰਬ ਨੇ
ਸਰਬ ਨੇ ਬਣਾਇਆ, ਪੱਗ ਪੁੱਗ ਬੰਨ੍ਹ ਕੇ ਬੰਦਾ ਭਾਲਿਆ ਸੀ।
ਬੰਦਾ ਬੜਾ ਸਵਾਦ ਹੀ ਖਾਧਾ ਅੱਜ, ਪਹਿਲੀ ਵਾਰ ਬੰਦਾ।
ਬੰਦਾ ਸਵਾਦ ਬੰਦਾ ਖਾਧਾ। ਚਲੋ।
ਮੈਂ ਧੌਣ ਖਾਧੀ, ਧੜ ਚੰਦ ਨੇ ਖਾਧਾ ਤੇ ਲੱਤਾਂ ਬਾਹਾਂ ਸਰਬ ਹੋਣਾਂ ਨੇ।
ਹੈ ਦੱਸ। ਚਲੋ।
ਉਧਰ ਆਓ ਬਾਬੂ, ਉਧਰ ਆਓ। ਤੈਨੂੰ
ਬਹੋ, ਬਹੋ ਤੁਸੀਂ, ਓ ਬਹੋ ਤੁਸੀਂ, ਬਹੋ ਭਾਬੀ, ਬਹੋ। ਓ ਨਹੀਂ, ਕੋਈ ਨਹੀਂ, ਮੰਮੀ ਬੈਠੀ ਆ, ਤੁਸੀਂ ਬਹੋ ਹੁਣ ਉਹਦੇ ਲਾਗੇ। ਲੈ, ਕਿੱਥੇ ਓਹਲੇ ਹੋਈ ਜਾਂਦੀ ਭਾਬੀ? ਲੈ।
ਨਹੀਂ, ਮਾਮਾ ਬਹਿ ਜਾਣ।
ਨਹੀਂ, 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 ਨਹੀਂ। ਉੱਠੋ ਭੈਣ ਜੀ।
ਚਲੋ, ਚਲੋ ਬਈ।
ਮੈਨੂੰ ਖਿੱਚ ਨਾ।
ਲੈ, ਮੈਂ ਠਾਲ ਦੇ ਮਾਤਾ ਸ਼੍ਰੀ ਨੂੰ ਹੁਣ।
ਜਿਹਦਾ ਜਨਮ ਦਿਨ ਆਪੇ ਬੱਤੀਆਂ ਜਗਾਉਣ ਡਿਆ।
ਬੁਝਾਉਣੀਆਂ ਵੀ ਤੇ ਉਹਨੇ ਹੀ ਆ।
ਬਲ ਗਈ, ਬਲ ਗਈ, ਬਲ ਗਈ।
ਬਲ ਗਈ, ਬਲ ਗਈ, ਬਲ ਗਈ, ਬਲ ਗਈ। ਚਲੋ।
ਬੱਤੀਆਂ ਬੜੇ ਸਟਾਈਲ ਦੀਆਂ ਬਣਾਈਆਂ ਨੇ।
ਹਾਂ, ਨਹੀਂ, ਵਾਕਿਆ ਬੜੀ ਵਧੀਆ ਹੀ ਜਾਂਦੀ।
ਇਹਨਾਂ ਦੀ ਵੀ ਡਿਸਕ ਹਿੱਲੀ ਆ।
ਨਹੀਂ, ਤੇਰੇ ਕਹਿਣ ਦਾ ਕੀ ਮਤਲਬ ਓਏ? ਹੋਰ ਕਿਹਦੀ?
ਮੈਂ ਫੋਟੋ ਮਾਮਾ ਲੈ ਆਇਆ। ਉਹ ਵੀ ਮੈਨੂੰ ਲੱਗਦਾ ਸੌਂ ਗਏ ਹੋਣੇ ਨੇ, ਤੇ ਇਹਦਾ ਫੋਨ ਲਾ ਲੈਣਾ ਸੀ ਹੁਣ।
ਚਲੋ, ਚਲੋ।
ਚਲੋ ਜੀ।
ਸਵੇਰ ਦਾ ਜਾਈ।
ਲਿਆਓ, ਖਿੱਚੋ।
ਮੈਂ ਪਹਿਲਾਂ ਸਟੀਕ ਪਾ
ਖਿੱਚੋ, ਖਿੱਚੋ, ਖਿੱਚੋ।
ਐਦਾਂ ਹੀ ਭਜਾ ਦੀਂ।
ਇੱਧਰ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ। ਹਾਂਜੀ।
ਮੰਮੀ ਜੀ।
ਇੱਧਰ ਵੇਖੋ।
ਉਹ ਕਿੱਧਰ ਕਿੱਧਰ ਵੇਖਣ ਪਹਿਲਾਂ।
ਚਲੋ, ਚਲੋ। 1, 2, 3. Happy birthday to you. Happy birthday ਤੇਰਾ। Happy birthday to
<laughs>
ਬਰੂਨੋ।
ਲਓ ਜੀ, ਸਵੇਰ ਦੇ ਆਪਾਂ ਕੇਕ ਚੱਲਣ ਡਿਆ ਸੀ। ਹੁਣ ਮਾਮਾ ਜੀ ਹੁਣਾਂ ਵੱਲੋਂ, ਜੋਤੀ ਵੱਲੋਂ ਤੇ ਵੀਰ ਜੀ ਹੁਣਾਂ ਵੱਲੋਂ ਫੇਰ ਇੱਕ ਹੋਰ ਕੇਕ ਆ ਗਿਆ ਆਪਣੇ ਲਈ।
ਕੇਕ।
ਤੇ ਮਾਮਾ ਜੀ, ਬਹੁਤ ਬਹੁਤ thank you ਤੁਹਾਡਾ।
ਇੱਧਰ, ਇੱਧਰ।
ਮਨਜੋਤ ਸਿੰਘ, ਬਹੁਤ ਬਹੁਤ thank you ਤੇਰਾ। ਸਾਰਿਆਂ ਨਾਲੇ ਸਾਨੂੰ ਹੋਰ ਵਧੀਆ ਲੱਗਾ।
Thank you ਨਹੀਂ ਵੀਰ, thank you ਨਹੀਂ, 10 ਦਿਨਾਂ ਬਾਅਦ ਮੇਰਾ ਲੈ ਆਇਓ, ਕੋਈ ਗੱਲ ਨਹੀਂ ਤੁਸੀਂ। ਆਹੋ।
ਅਸੀਂ ਨਾ ਇੱਕ ਗੱਲ ਦੱਸਾਂ ਜੋਤੀ?
ਅਜੇ 5 ਮਿੰਟ ਪਹਿਲੇ ਗੱਲ ਹੋਣ
ਅਸੀਂ ਉੱਥੇ ਕੁਰਸੀ ਤੇ ਬੈਠੇ ਇਹੋ ਹੀ ਗੱਲ ਕਰਨ ਡੇ ਵੀ ਇੰਨੀ ਤਰੀਕ ਨੂੰ ਉਹਦਾ ਵਲੌਗ
ਵਲੌਗ ਹੀ ਆ ਵੀ। ਆਹ ਵਲੌਗ।
ਤੇ ਇੰਨੀ ਤਰੀਕ ਨੂੰ ਉਹਦਾ ਬਰਥਡੇ ਆ ਤੇ 12 ਤਰੀਕ ਨੂੰ ਜੋਤੀ ਦਾ ਬਰਥਡੇ ਆ। ਤੇ ਉਦੋਂ ਤੇਰਾ ਫੋਨ ਵੱਜ ਗਿਆ, ਉਦੋਂ ਹੀ।
ਵੇਖਿਆ ਕਿਆ ਮੇਰੇ ਮਤਲਬ ਕਿੰਨੀ ਲੰਮੀ ਉਮਰ ਹੋਊ ਮੇਰੀ। ਚਲੋ ਕਲੈਪ ਕਰੋ ਯਾਰ। ਚਲੋ ਵੀ। ਇਹ ਆ ਚੱਕ।
ਕਹਿੰਦਾ ਹੋਣਾ ਫੇਰ ਆ ਗਈ ਚੀਜ਼ੀ।
ਕੇਕ ਦੇ ਨਾਲ ਬਨਾਨਾ ਸ਼ੇਕ।
ਮਾਮਾ ਜੀ।
ਵਾਹ, ਕਿਆ ਕੰਬੀਨੇਸ਼ਨ ਹੈ।
ਲੱਗਾ ਵਾ ਥੋੜਾ ਜਿਹਾ ਕੇਕ ਡਿੱਗ ਪਿਆ ਨਾ, ਸਵੇਰ ਦਾ ਐਂ ਹੀ ਰਹਿਣ ਡਿਆ ਵਾ।
ਤਾਂ ਹੀ।
ਇਹ ਆ ਚੱਕ।
ਮਿੱਠਾ ਨਹੀਂ ਮੈਂ ਪਾਉਣਾ।
ਆ ਚੱਕ ਵੀ ਮੁੰਡੇ।
ਚਲੋ ਮਾਮਾ ਜੀ।
ਖਵਾਓ ਤੁਸੀਂ ਵੀ ਹੁਣ ਮਾਮਾ ਜੀ, ਖਵਾਓ।
ਅਸੀਂ ਪਲੇਟ 'ਚ ਕਰ ਲਿਆ ਆ, ਹੁਣ ਤੁਸੀਂ ਕਟਿੰਗ ਕਰ ਲਓ।
ਕਿਸੇ ਨੇ ਸ਼ਗਨ ਕੀਤਾ ਕਿ ਨਹੀਂ ਇਹ ਵਾਲਾ?
ਗਿੱਦੂ ਨੇ ਕੀਤਾ।
ਹਾਂ, ਫਿਰ ਏਦਾਂ ਸ਼ਗਨ ਹੋਣਾ ਚਾਹੀਦਾ ਨਾ ਲਾਉਣ ਵਾਲਾ।
ਇਹ ਮੈਂ ਕੀਤਾ ਇਹਦੇ ਓਏ।
ਆ ਥੋੜੀ ਜਿਹੀ ਉਂਗਲ ਨੂੰ ਰਹਿ ਗਿਆ ਚੱਲ।
ਜੋਤੀ। ਬਟਾਲੇ ਵਾਲਾ ਸੰਘਾ ਫੋਟੋਗ੍ਰਾਫਰ।
ਪਤਾ ਨਹੀਂ ਕੀ ਹੋ ਗਿਆ ਵਾ, ਪਰ ਮੈਂ ਨਾ ਟੱਚ ਕਰਤਾ ਜੀ ਫੇਰ। ਆ ਪਤਾ ਨਹੀਂ ਕੀ ਹੋ ਗਿਆ, ਮੈਨੂੰ ਲੱਗਦਾ ਤੁਹਾਡੀ ਵੀਡੀਓ ਬੰਦ ਹੋ ਗਈ।
ਨਹੀਂ ਨਹੀਂ, ਚੱਲਣ ਡਈ, ਚੱਲਣ ਡਈ ਆ, ਚੱਲਣ ਡਈ ਆ।
ਵੀਡੀਓ ਤਾਂ ਫਿਰ ਪਹਿਲਾਂ ਹੀ ਬੰਦ ਸੀ ਤੇ ਮੈਂ ਦੁਬਾਰਾ ਕੀਤੀ ਆ।
ਵੀਡੀਓ ਪਹਿਲਾਂ
ਕੋਚ ਸਾਹਿਬ।
ਪਹਿਲਾਂ ਬੰਦ ਸੀ ਤੁਸੀਂ।
ਕੋਚ ਸਾਹਿਬ, ਇਹ ਗਲਤ ਗੱਲ ਕਰਤੀ ਤੁਸੀਂ ਕੋਚ ਸਾਹਿਬ।
ਤੁਹਾਡੀ ਵੀਡੀਓ ਬਣੀ ਵੀ ਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਵੀਡੀਓ ਬਣੀ ਆ ਕਿ ਆ ਵੇਖੋ।
ਫੇਰ ਖਵਾ ਲੈਨੇ ਆਪਾਂ।
ਓ ਵੀਰ ਦੁਬਾਰੇ ਆਈਂ।
ਉਹ ਭੱਜ ਗਿਆ ਰੇ, ਉਹ ਖਵਾਉਣ ਵਾਲੀ ਤਾਂ ਰਹਿ ਗਈ।
ਨਹੀਂ, ਕੋਈ ਗੱਲ ਨਹੀਂ।
ਨਹੀਂ, ਮੈਨੂੰ ਲੱਗਦਾ ਤੁਹਾਡੀ ਬਣੀ ਨਹੀਂ ਹੋਣੀ ਕੋਈ ਵੀ।
ਕੋਈ ਗੱਲ ਹੀ ਨਹੀਂ ਆ, ਬਣੀ ਆ ਵੀਡੀਓ ਹੀ ਆ, ਫੇਰ ਕਾਹਦੀ ਗੱਲ ਆ।
ਮੈਂ ਤਾਂ ਕਿਹਾ, ਮੈਂ ਪਤਾ ਨਹੀਂ ਕੀ ਮੈਂ ਟੱਚ ਕੀਤਾ ਵਾ।
ਇਹਨੂੰ ਪਰਾਂ ਰੱਖ।
ਨਹੀਂ ਬਣਨ ਡਈ।
ਆਹ ਕੀ ਪੈ ਗਿਆ ਵਿੱਚ?
ਇਹ ਕੋਈ ਨਹੀਂ।
ਰਹਿਣ ਦੋ।
ਖਾਣ ਵਾਲਾ ਹੀ ਆ।
Cake and bake, cake and. ਚਲੋ ਵੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਾ ਖਾ ਕੇਕ ਅੱਜ ਗਿੰਦੂ ਹੋਣੀ। ਆਪਾਂ ਹੁਣ ਵੀਰ ਜੀ ਲਾ ਲਈਏ ਰਗੜਾ, ਆ ਜਾਓ ਕਿਸੇ ਦਿਨ ਸੋਮਵਾਰ।
ਤੂੰ ਸੋਮਵਾਰ ਦੱਸ ਫਿਰ, ਮੈਂ ਆਪਦੀ ਅਪਾਇੰਟਮੈਂਟ ਚੁੱਕਾਂ, ਫੇਰ ਹੀ ਜਾਂਦੇ ਆ।
ਤਾਂ ਮੈਂ ਤੁਹਾਨੂੰ ਦੱਸਦਾ ਸੋਮਵਾਰ ਦਾ ਵੀ ਪ੍ਰੋਗਰਾਮ ਕੀ ਆ। ਚੱਲੀਏ ਫਿਰ ਕੋਚ ਸਾਹਿਬ, ਚੱਲੀਏ ਫਿਰ। ਅਸੀਂ ਹੋ ਗਏ ਹੁਣ ਹੋਰ ਤਰ੍ਹਾਂ ਦੇ ਖਾ ਪੀ ਕੇ।
ਇਹਨੇ ਵੜ ਜਾਣਾ
ਆਪਾਂ ਤੁਸੀਂ ਕਿਹਾ ਤੁਹਾਡਾ ਏਦਾਂ ਲੱਗਦਾ ਜਿੱਦਾਂ ਤੁਸੀਂ ਆਉਣਾ ਹੀ ਆ ਗਏ।
ਹਾਂ, ਤੁਹਾਨੂੰ ਲੱਗਦਾ ਸੀ ਵੀ ਅਸੀਂ ਆਉਣਾ ਤੇ ਅਸੀਂ ਆ ਗਏ ਜੇ। ਠੀਕ ਆ।
ਅਸੀਂ ਮਤਲਬ
ਚੰਗਾ ਭਾਬੀ, ਸਤਿ ਸ੍ਰੀ ਅਕਾਲ।
ਪੂਰਾ ਕਰੀਏ।
ਨਹੀਂ ਨਹੀਂ, ਚੱਲ ਵਧੀਆ ਕੀਤਾ ਤੇ ਆ ਗਏ ਤੇ। ਠੀਕ ਆ ਮਾਮਾ ਜੀ।
ਓਕੇ ਮਾਸੀ, ਸਤਿ ਸ੍ਰੀ ਅਕਾਲ।
ਬਹੁਤ ਬਹੁਤ
ਆਓ ਲੈ ਚੱਲੀਏ।
ਸਤਿ ਸ੍ਰੀ ਅਕਾਲ।
ਉਹ ਤੂੰ ਜਾਣਾ ਵਾ ਕਿ ਰਹਿਣਾ ਵਾ?
ਚੰਗਾ।
ਜਾ ਚੱਲ ਜਾ ਮਾਮੇ।
ਇਹਨੇ ਇਹਨੂੰ ਫੜ ਲਾ, ਇਹਨੇ ਗੱਡੀ ਚੜ੍ਹਨਾ ਹੀ ਨਹੀਂ ਤੇ ਬਾਰੀ ਖੋਲ੍ਹਦੇ ਹੀ ਚੜ੍ਹਨਾ ਵਾ।
ਇਹਨੂੰ ਪਤਾ ਵੀ ਗੱਡੀ ਚੱਲੀ ਹੁਣ ਤਾਂ ਅਸੀਂ।
ਅੱਜ ਗਾਜੀ ਵਾਲੀਏ ਕੇਕ ਖਾ ਖਾ, ਮਿੱਠਾ ਖਾ ਖਾ ਕੇ ਤੇ ਹੁਣ ਵੇਖੀਂ ਕਿੱਦਾਂ ਸੌਂਦੇ ਐ, ਘਰਾੜੇ ਮਾਰਦੇ ਐ ਨਜ਼ਾਰੇ ਨਾਲ। ਹੈਂ? ਵੇਖੀਂ ਨੀਂਦ ਬਹੁਤ ਆਉਣੀ ਆ, ਜਦੋਂ ਮਿੱਠਾ ਖਾਧਾ ਹੋਵੇ ਨਾ, ਉਦੋਂ ਬਾਅਦ ਨੀਂਦ ਵੀ ਬੜੀ ਆਉਂਦੀ ਆ।
ਬਰੂਨੋ, ਚੱਲੀਏ? ਚੱਲ ਬਹਿ ਗੱਡੀ 'ਚ।
ਖੋਲੋ, ਵੇਖਿਓ ਭਾਈ।
ਚੱਲ ਖੋਲੋ, ਵੇਖ ਕੇ ਚੜ੍ਹਦਾ।
ਉਸੇ ਵੇਲੇ ਚੜ੍ਹ ਜਾਣਾ ਇਹਨੇ।
ਗੇੜਾ ਲਾ ਆਇਆ ਆਉਂਦੇ ਆਈ ਬਾਰੀ ਖੁੱਲੀ, ਉਹਦੇ ਤੇ ਦਵਾ ਦਵ ਚੜ੍ਹ ਗਿਆ।
ਵੇਲਾ ਇਹ ਵੀ ਕੀ ਇਹਨਾਂ ਨੂੰ ਵੇਲਾ ਵੀ ਮਤਲਬ ਖੁੱਲੀ ਬਾਰੀ ਤੇ ਚੱਲੇ ਆ ਤੇ ਚੱਲੀਏ।
ਵੀ ਜਦੋਂ ਦਾ ਇਹ ਲਿਆਂਦਾ ਨਾ, ਜਿੱਦਾਂ ਛੋਟਾ ਵੀ ਇਹ ਗੱਡੀ ਬਹੁਤ ਜ਼ਿਆਦਾ ਘੁੰਮਿਆ ਵਾ, ਤਾਂ ਉਹਨੂੰ ਆਦਤ ਬਣ ਗਈ।
ਵੇਲਾ ਇਹ ਵੀ ਕਰਮ ਹੀ ਆ।
ਨਿਆਣੇ ਹੀ ਆ।
ਕੁੱਤਾ ਹੋ ਕੇ ਵੀ ਗੱਡੀਆਂ 'ਚ ਘੁੰਮਣ ਡਿਆ ਵਾ।
ਇਹ ਵੀ ਨਿਆਣੇ ਵਾਲਾ ਹਿਸਾਬ ਆ।
ਮਤਲਬ ਵੀ ਕਰਮ ਵਾ ਵਿਚਾਰੇ ਦੇ। ਕੋਈ ਇੱਕ ਗਲਤੀ ਕੀਤੀ ਇਹਨੇ ਵਿਚਾਰੇ ਨੇ, ਜਿਹੜਾ ਇਹ ਕੁੱਤੇ ਦੀ ਜੂਨੇ ਪੈ ਗਿਆ। ਬਾਕੀ ਓਦਾਂ ਇਹਨੇ ਸਹੀ ਕੰਮ ਕੀਤੇ, ਜਿਹੜੀ ਆਹ ਬਰੀਡ ਪੈ ਗਈ ਇਹਦੀ।
ਪੂਛ ਚੈੱਕ ਕਰ ਇਹਦੀ।
ਇਹਦੇ ਓਦਾਂ ਕਿੰਦੂ ਚੰਗਾ ਹੋਣਾ, ਇਹਦੇ ਕੰਮ ਹੀ ਕੁੱਤੇ ਹੋਣੇ। ਇਹ ਦਿਲੋਂ ਚੰਗਾ ਹੋਣਾ, ਇਹਦੇ ਕੰਮ ਹੀ ਕੁੱਤੇ ਹੋਣੇ ਇਹਦੇ।
ਇੱਕ ਕੀ ਆ ਕਿ ਬਾਕੀ ਕੁੱਤੇ ਲੱਤਾਂ ਲੁੱਤਾਂ ਮਰੋੜ ਕੇ ਬਈ।
ਉਹ ਪਰੇ ਨੂੰ ਚਲ ਗਿਆ ਮਾਮੇ ਮਗਰ।
ਇੱਧਰ ਮੈਂ ਬਹਿ ਗਈ।
ਹੁਣ ਉਹਨੇ ਮਾਮੇ ਨੂੰ ਨਹੀਂ ਬਹਿਣ ਦੇਣਾ, ਪਰੇ ਚਲ ਗਿਆ ਉਹ। ਡਰਾਈਵਿੰਗ ਸੀਟ ਤੇ ਵੜੂ ਹੁਣ। ਨਹੀਂ ਚੜ੍ਹਿਆ। ਕਿੱਦਾਂ ਜਗਣ ਡੀਆਂ ਵੇ। ਚਲੋ ਬਾਏ। ਚਲੋ ਵੀ ਆ ਵੀ ਕੰਮ ਨਿਬੜ ਗਿਆ ਮਾਮਾ ਜੀ।
ਹੋਰ ਕਿਹੜਾ ਰਹਿ ਗਿਆ ਹੁਣ?
ਹੁਣ ਇਹੋ ਰਹਿ ਗਿਆ ਵੀ ਹੁਣ ਮੈਨੂੰ ਲਾਹੁਣਾ ਤੁਸੀਂ ਤੇ ਫਿਰ ਜਾ ਕੇ ਸੌਣਾ ਤੁਸੀਂ। ਬਾਕੀ ਤੁਸੀਂ ਰਾਹ 'ਚ ਕੋਈ ਪ੍ਰੋਗਰਾਮ ਕਰਨਾ ਹੋਵੇ, ਉਹ ਤੁਹਾਡੀ ਮਰਜ਼ੀ ਹੈ। ਘਰੇ ਹੀ ਚਲੋ ਹੁਣ ਆਹੋ। ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਿਨੌਦ ਦਾ ਬਰਥਡੇ ਹੋ ਗਿਆ।
ਇੰਜੋਏ ਹੋ ਗਿਆ।
ਅੱਜ ਦਾ ਦਿਨ ਵਧੀਆ ਸੀ।
ਹੋ ਗਿਆ।
ਬਹੁਤ ਸੋਹਣਾ ਫਨ ਹੋ ਗਿਆ, ਗੁੱਡ ਯਾਰ।
ਹੈ ਨਾ, ਅੱਜ ਦਾ ਦਿਨ ਵਧੀਆ ਸੀ।